ਗੱਡੀਆਂ ਦਾ ਆਪਾਂ ਬਣਵਾਇਆ ਜੀ, 16 ਫੁੱਟ ਦਾ ਤਕਰੀਬਨ ਹੈਗਾ। ਅੱਛਾ, ਕਿੰਨਾ ਕੁ ਹਾਰਡ ਆ ਇਹ?
ਬਹੁਤ ਜ਼ਿਆਦਾ ਹਾਰਡ ਹੈ, ਜਿੰਨਾ ਮਰਜ਼ੀ ਖਿੱਚੀ ਆਓ, ਬਹੁਤ ਹੀ ਵਧੀਆ ਕੱਪੜਾ ਜੀ।
ਲਾ ਸਕਰੂ ਲਾਇਆ ਵੀ ਐ ਨਹੀਂਗਾ ਵੀ ਕੋਈ ਨੇਰੀ ਨੂਰੀ ਆਏ ਤੋਂ ਮਿਸਤਰੀ ਕਿਤੇ ਲੀਰਾਂ ਲੀਰਾਂ ਨਾ ਬਣ ਜਾਏ।
ਨਾ ਨਾ ਜੀ, ਪੱਕਾ ਕੰਮ ਆ ਜੀ।
ਪੱਕਣੀਆਂ।
ਹਾਂਜੀ ਹਾਂਜੀ।
ਉਚਾਈ ਜਿਵੇਂ ਆਪਾਂ ਕਹਿ ਸਕਦੇ ਹਾਂ ਇਦੋਂ ਵੱਧ ਨਹੀਂ ਹੋ ਸਕਦੀ ਸੀ?
ਇਦੋਂ ਵੱਧ ਵੀ ਹੋ ਜਾਂਦੀ ਹੈ ਜੀ, ਉਹ ਫਿਰ ਗ੍ਰੇਸ ਘਟ ਜਾਂਦੀ ਹੈ ਜੀ।
ਮਿਸਤਰੀ ਹੋਰ ਜਵਾਬ ਦੇ ਗਏ ਸੀ ਸਾਰੇ ਹੈ।
ਹਾਂਜੀ ਹਾਂਜੀ।
ਮਿਸਤਰੀ ਦਾ ਬਾਈ ਹੋਰ ਜਵਾਬ ਦੇ ਗਏ ਸੀ ਮਿਸਤਰੀ। ਕੱਲ ਇਸ ਮਿਸਤਰੀ ਨੇ ਜਿਹੜਾ 80 ਫੁੱਟ ਦਾ ਸ਼ੈੱਡ ਪਾ ਕੇ ਆਇਆ। ਸਤਿ ਸ੍ਰੀ ਅਕਾਲ ਦੋਸਤੋ, ਤਾਂ ਅੱਜ ਤੁਹਾਨੂੰ ਮਿਲਾਉਨੇ ਆ ਜੀ ਮਿਸਤਰੀ ਨਾਲ ਜਿਹੜੇ ਨੇ ਆਪਾਂ ਨੂੰ ਆਹ ਗੱਡੀ ਦੇ ਠੱਲਣ ਵਾਸਤੇ ਬਹੁਤ ਵਧੀਆ ਕੱਪੜੇ ਦਾ ਜਿਹੜਾ ਤਿਆਰ ਕੀਤਾ ਜੀ। ਇਹ ਬਰਾਂਡੇ ਵਾਂਗੂ ਕਹਿ ਦਈਏ ਆਪਾਂ, ਬਰਾਂਡਾ ਹੀ ਬਣਾਤਾ। ਤੁਸੀਂ ਦੋ ਗੱਡੀਆਂ ਦਾ ਆਪਾਂ ਬਣਵਾਇਆ ਜੀ, 16 ਫੁੱਟ ਦਾ ਤਕਰੀਬਨ ਹੈਗਾ ਤੇ ਕੱਪੜੇ ਦਾ ਬਹੁਤ ਹਾਰਡ ਕੱਪੜਾ ਕਹਿ ਸਕਦੇ ਜਿਹੜਾ ਇਹਨੇ ਲਾਇਆ ਮਿਸਤਰੀ ਨੇ। ਤੁਹਾਨੂੰ ਮਿਸਤਰੀ ਨਾਲ ਵੀ ਮਿਲਾਉਣੇ ਆ ਵੀ ਕਿੰਨੇ ਕੁ ਟਾਈਮ ਦੇ ਵਿੱਚ ਤੇ ਕਿੰਨੇ ਕੁ ਚਿਰ ਦੇ ਵਿੱਚ ਜਿਹੜਾ ਇਹ ਤਿਆਰ ਹੋ ਜਾਊਗਾ। ਤੇ ਆਜੋ ਤੁਹਾਨੂੰ ਮਿਸਤਰੀ ਨਾਲ ਮਿਲਾ ਦਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਤਾਂ ਮਿਸਤਰੀ ਸਾਹਿਬ, ਕਿੰਨਾ ਕੁ ਲੋਹਾ ਲੱਗ ਗਿਆ ਇਹ ਤੇ ਕਿੰਨੇ ਕੁ ਦਾ ਆਪਣਾ ਇਹ ਜਿਹੜਾ ਹੈਗਾ ਤਰਪਾਲ ਆ, ਜਿਹੜਾ ਕੀ ਕਹਿੰਦੇ ਆਪਾਂ ਨੂੰ, ਤਰਪਾਲ ਕਹਿੰਦੇ ਕਿ ਕੋਈ ਹੋਰ ਆਈਟਮ ਕਹਿ ਦਿੰਦੇ ਆ?
ਮਤਲਬ ਕੱਪੜਾ ਕਹਿ ਦਿੰਦੇ ਜੀ, ਕੱਪੜਾ ਤਰਪਾਲ ਕਹਿ ਦਈਏ ਕੁਝ ਵੀ।
ਠੀਕ ਆ।
ਹਾਂਜੀ।
ਤੇ ਆਹ ਕਿੰਨਾ ਕੁ ਲੱਗ ਗਿਆ ਜੀ ਲੋਹਾ?
ਮਤਲਬ ਇਹ ਆਪਣਾ ਹੀ 17 ਬਾਈ 18 ਦਾ ਸਾਈਜ਼ ਹੈ ਜੀ ਸ਼ੈੱਡ ਦਾ।
ਠੀਕ ਆ।
ਤੇ ਇਹ ਤੇ 35-40 ਹਜ਼ਾਰ ਦਾ ਲੋਹਾ ਲੱਗ ਗਿਆ ਜੀ।
35-40 ਹਜ਼ਾਰ ਦਾ ਲੋਹਾ ਲੱਗ ਗਿਆ। ਤੇ ਜੇ ਆਪਾਂ ਉਹ ਇਹ ਬਰਾਂਡਾ ਬਣਾਉਣਾ ਹੁੰਦਾ ਤਾਂ ਫਿਰ ਤਾਂ ਪੈਸਾ ਬਹੁਤ ਜ਼ਿਆਦਾ ਲੱਗਣਾ।
ਹਾਂਜੀ ਹਾਂਜੀ ਹਾਂਜੀ।
ਤੇ ਮਿਸਤਰੀ ਸਾਹਿਬ, ਜਿਹੜਾ ਇਹ ਕੱਪੜਾ ਹੈ, ਇਹ ਕਿੰਨੇ ਕੁ ਕਲਰਾਂ ਦਾ ਆਉਂਦਾ ਹੋਰ ਵੀ?
ਇਹ ਨਹੀਂ, ਕਈ ਦੋ ਤਿੰਨ ਕਲਰ ਆਉਂਦੇ ਆ ਜੀ।
ਅੱਛਾ, ਕਿੰਨਾ ਕੁ ਹਾਰਡ ਆ ਇਹ? ਜਾਂ ਖਿੱਚ ਖੁੱਚ ਕੇ ਜੇ ਵੇਖ ਗਿਆ
ਬਹੁਤ ਜ਼ਿਆਦਾ ਹਾਰਡ ਹੈ ਜੀ, ਜਿੰਨਾ ਮਰਜ਼ੀ ਖਿੱਚੀ ਆਓ, ਬਹੁਤ ਹੀ ਵਧੀਆ ਕੱਪੜਾ ਜੀ।
ਠੀਕ ਆ। ਤੇ ਇਹ ਕੀ ਰੇਟ ਰੂਟ ਦਾ ਸਿਸਟਮ ਹੈ ਇਹਦਾ ਜੀ?
ਇਹ 40 ਰੁਪਏ ਤੋਂ ਲੈ ਕੇ 100 ਰੁਪਏ ਤੱਕ ਆਈ, ਫੁੱਟ ਤੱਕ ਜੀ।
ਠੀਕ ਆ, 100 ਰੁਪਏ ਫੁੱਟ ਤਾਈਂ ਇਹ ਮਿਲਦਾ।
ਹਾਂਜੀ।
ਕਲਰ ਹੋਰ ਵੀ ਮਿਲ ਜਾਂਦੇ ਜੀ ਇਹਦੇ?
ਹਾਂਜੀ ਹਾਂਜੀ।
ਠੀਕ ਆ। ਤੇ ਮਿਸਤਰੀ ਦਾ ਕਹਿਣਾ ਵੀ ਕਲਰ ਜਿਹੜਾ ਤੁਸੀਂ ਮਰਜ਼ੀ ਕਹੋ ਉਹੀ ਮਿਲ ਜੂਗਾ ਤੇ ਜਿੱਥੋਂ ਤੁਸੀਂ ਮਰਜ਼ੀ ਲੈ ਸਕਦੇ ਹੋ। ਇਹ ਹਰ ਇੱਕ ਸ਼ਹਿਰ ਚੋਂ ਮਿਲ ਜੂ ਕਿ ਆਪਣਾ ਹੀ ਮਿਲਦਾ?
ਹਾਂਜੀ ਹਾਂਜੀ, ਹਰ ਸ਼ਹਿਰ ਚੋਂ ਮਿਲ ਜੂ, ਜ਼ਿਲ੍ਹੇ ਚੋਂ ਹੀ।
ਠੀਕ ਆ। ਤੁਹਾਨੂੰ ਆ ਪਹਿਲਾਂ ਦਿਖਾ ਦਈਏ ਜੀ ਪੂਰਾ ਸ਼ੈੱਡ। ਮਿਸਤਰੀ ਨੇ ਉੱਤੇ ਪੱਤੀ ਪੁੱਤੀ ਲਾ ਕੇ ਸਕਰੂ, ਕੱਲਾ ਕੱਲਾ ਸਕਰੂ ਲਾਇਆ ਵੀ ਐ ਨਹੀਂਗਾ ਵੀ ਕੋਈ ਨੇਰੀ ਨੂਰੀ ਆਏ ਤੋਂ ਮਿਸਤਰੀ ਕਿਤੇ ਲੀਰਾਂ ਲੀਰਾਂ ਨਾ ਬਣ ਜੇ।
ਨਾ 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 ਜੀ, ਪੱਕਾ ਕੰਮ ਆ ਜੀ।
ਪੱਕਾ ਕੰਮ ਨਹੀਂ ਹਿਲਦਾ।
ਨਾ ਨਾ, 30 ਸਾਲਾਂ ਦੀ ਫੁੱਲ ਗਾਰੰਟੀ ਜੀ।
30 ਸਾਲ ਦੀ ਗਾਰੰਟੀ ਮਿਸਤਰੀ ਦੇਈ ਜਾਂਦਾ। ਤੇ ਸਕਰੂ ਆ ਜਿਹੜਾ ਮਿਸਤਰੀ ਨੇ ਬਾਈ ਰਬੜ ਵਾਲਾ ਲਾਇਆ ਆ, ਤੁਸੀਂ ਮਾੜਾ ਜਿਹਾ ਦੇਖ ਸਕਦੇ ਹੋ। ਮਿਸਤਰੀ, ਇਹ ਵਿੱਚੋਂ ਨਿਕਲਦਾ ਤਾਂ ਨਹੀਂ ਤਰਪਾਲ?
ਨਾ ਜੀ, ਪੱਕਾ ਕੰਮ ਆ ਜੀ। ਨਾਲ ਸਲੋਸ਼ਨ ਲੱਗਾ ਜੀ।
ਠੀਕ ਆ, ਪੂਰਾ ਪੂਰਾ ਸਲੋਸ਼ਨ ਲੱਗਾ।
ਹਾਂਜੀ।
ਕਈ ਵਾਰੀ ਬੋਡਾ ਹੋ ਕੇ ਜਿਵੇਂ ਵਿੱਚੋਂ ਨਿਕਲ ਨੁਕਲਦਾ ਤਾਂ ਨਹੀਂ?
ਨਾ ਨਹੀਂ, ਇਹ ਸਾਈਡ ਤੇ ਵੈਸੇ ਪੱਤੀ ਲਾਈ ਹੈ ਜਿੱਥੇ ਜ਼ਿਆਦਾ ਜ਼ੋਰ ਪੈਣਾ ਹਵਾ ਦਾ ਜੀ।
ਠੀਕ ਆ, ਉੱਪਰਲੀ ਸਾਰੀ ਸਾਈਡ ਤੇ ਪੱਤੀ ਲਾਈ ਆ ਵੀ ਜਿੱਥੇ ਹਵਾ ਦਾ ਪ੍ਰੈਸ਼ਰ ਜ਼ਿਆਦਾ ਪੈਣਾ।
ਪੱਤੀ ਲਾਈ ਹੈ ਜੀ।
ਤੇ ਆਹ ਜਿਹੜਾ ਕੱਪੜਾ ਫਿਰ ਪੂਰਾ ਸਿਰੇ ਦਾ ਹੀ ਆ
ਹਾਂਜੀ, ਬਹੁਤ ਵਧੀਆ ਕੱਪੜਾ ਜੀ।
ਜਿਹੜਾ ਆਪਾਂ ਲਵਾਇਆ।
ਹਾਂਜੀ ਹਾਂਜੀ।
ਇਹਦੀ ਗਾਰੰਟੀ ਕਿੰਨੀ ਕੁ ਦੇ ਸਕਦੇ ਆ ਆਪਾਂ?
ਇਹ 15-20 ਸਾਲ ਕਿਤੇ ਨਹੀਂ ਜਾਂਦਾ ਜੀ।
ਨਹੀਂ ਜਾਂਦਾ?
ਨਹੀਂ ਜਾਂਦੇ।
ਨਹੀਂ ਧੁੱਪ ਧੁੱਪ ਨਾਲ ਕਈ ਵਾਰੀ ਬੋਡਾ ਹੋ ਜਾਂਦਾ,
ਨਾ ਨਾ ਜੀ, ਨਹੀਂ, ਜਮਾਂ ਐਵੇਂ ਰੰਗ ਰਹੂਗਾ ਜੀ।
ਐਂ ਰਹੂਗਾ।
ਹਾਂਜੀ।
ਤਾਂ ਮਿਸਤਰੀ ਨੇ ਜਿਹੜਾ ਇਹ ਬਾਈ ਜੀ ਮਿਹਨਤੀ ਸ਼ੰਤੀ ਕਰਕੇ ਜਿਹੜਾ ਇਹ ਬਣਾਇਆ। ਮਿਸਤਰੀ, ਹੋਰ ਵੀ ਕੋਈ ਆਈਟਮ ਇਦੋਂ ਅਲੱਗ ਵੀ ਕੋਈ ਬਣ ਸਕਦੀ ਹੈ?
ਹਾਂਜੀ, ਇੱਕ ਵੈਸੇ ਕਾਰ ਪਾਰਕਿੰਗ ਸ਼ੈੱਡ ਹੈ ਜੀ ਆਪਣਾ ਜੀ।
ਇਹ ਜਿਹੜਾ ਸਹੀ ਆ।
ਹਾਂਜੀ, ਦੋ ਕਾਰਾਂ ਲੱਗ ਸਕਦੀਆਂ ਜੀ ਇਹ ਸ਼ੈੱਡ।
ਠੀਕ ਆ, ਠੀਕ ਆ। ਉਹ ਮਤਲਬ ਕਿ ਜੇ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਧੁੰਦ ਤਾਂ ਨਹੀਂ ਰੁਕਣੀ।
ਹਾਂਜੀ, ਉਹ ਤਾਂ ਹੈ।
ਹਾਂ ਹਾਂ, ਉਹ ਗੱਡੀਆਂ,
ਇਹ ਮਤਲਬ ਸ਼ੋਅ ਵਾਸਤੇ ਹੀ ਆਪਣੀ, ਜਿਵੇਂ ਕੋਠੀ ਦੇ ਨਾਲ ਆਈ ਬਹੁਤ।
ਹਾਂ, ਕੋਠੀ ਦੇ ਆਪਾਂ ਜਿਵੇਂ ਹੁਣ ਮੂਹਰੇ ਇਹ ਆਪਾਂ ਬਣਵਾਇਆ ਇੱਕ ਸਾਈਡ ਤੇ, ਸੋਹਣੀ ਲੱਗੇ ਚੀਜ਼ ਬਣੀ ਵੀ।
ਹਾਂਜੀ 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 ਹਾਂਜੀ
ਦੋ ਗੱਡੀਆਂ ਪੂਰੀਆਂ ਪੂਰੀਆਂ ਵੜ ਜਾਣਗੀਆਂ।
ਹਾਂਜੀ ਹਾਂਜੀ।
ਉਚਾਈ ਜਿਵੇਂ ਆਪਾਂ ਕਹਿ ਸਕਦੇ ਹਾਂ ਇਦੋਂ ਵੱਧ ਨਹੀਂ ਹੋ ਸਕਦੀ ਸੀ।
ਇਦੋਂ ਵੱਧ ਵੀ ਹੋ ਜਾਂਦੀ ਹੈ ਜੀ, ਉਹ ਫਿਰ ਗ੍ਰੇਸ ਘੱਟ ਜਾਂਦੀ ਹੈ ਜੀ, ਸ਼ੋਅ ਘੱਟ ਜਾਂਦੀ ਸ਼ੈੱਡ ਦੀ।
ਠੀਕ ਆ, ਸ਼ਾਈਨਿੰਗ ਘਟ ਜਾਂਦੀ ਇਹਦੀ ਮਤਲਬ ਕਿ ਅੱਗੋਂ।
ਹਾਂਜੀ ਹਾਂਜੀ
ਠੀਕ ਆ ਜੀ, ਠੀਕ ਆ। ਨਹੀਂ, ਇਹਦੀ ਕੋਈ ਬਣਤਰ ਵੀ ਹੋਰ ਢੰਗ ਦੀ ਹੋ ਸਕਦੀ ਹੈ, ਜਿਵੇਂ ਮਰਜ਼ੀ ਬਣਵਾ ਲਓ, ਪਰ ਆਹ ਸੋਹਣਾ ਲੱਗਦਾ ਬਣਿਆ ਹੋਇਆ ਕਿਉਂਕਿ ਖੁੱਲ੍ਹਾ ਹੈ।
ਹਾਂਜੀ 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 ਹਾਂਜੀ।
ਮੋਟਰਸਾਈਕਲ ਵਗੈਰਾ
ਮਤਲਬ ਗਲਾਈ ਚ, ਵੀ ਚ, ਝੋਪੜੀ ਟੌਪ, ਜਿਹੋ ਜਿਹਾ ਮਰਜ਼ੀ ਬਣਵਾ ਲਓ ਜੀ।
ਹੋਰ ਵੀ ਬਣਾਈਆਂ
ਹਾਂਜੀ, ਦੋ ਤਿੰਨ ਸ਼ੈੱਡ ਪਹਿਲਾਂ ਪਾਏ ਆ ਜੀ।
ਪਾਏ ਆ।
ਹਾਂਜੀ।
ਮਿਸਤਰੀ ਤੇਰਾ ਨੰਬਰ ਬੜੇ ਮੰਗਦੇ ਯਾਰ ਲੋਕ, ਪਹਿਲਾਂ ਵੀ ਆਪਾਂ ਵੀਡੀਓ ਪਾਈ, ਉਹ ਆਂਦੇ ਯਾਰ ਮਿਸਤਰੀ ਦੇ ਕੋਲੇ ਤਾਂ ਕੱਸ ਬਹੁਤ ਆ, ਸ਼ੈੱਡ ਪਾਉਣੇ ਸੀ। ਅੱਜ ਤੂੰ ਸੁਬਾਹ ਗੱਲ ਕਰਦਾ ਸੀ ਇੱਕ ਸ਼ੈੱਡ ਪਾਇਆ, ਕਿਹੜਾ ਪਾ ਕੇ ਆਇਆ ਸ਼ੈੱਡ, ਕਿੰਨੇ ਇੰਚੀ ਦਾ ਸੀ ਉਹ ਜਿਹੜਾ ਤੂੰ
ਮਤਲਬ 80 ਫੁੱਟ ਲੰਮਾ ਸ਼ੈੱਡ ਹੈ ਜੀ, ਬੀਮ ਬਣਾਇਆ ਜੀ।
ਬੀਮ ਬਣਾਇਆ?
ਹਾਂਜੀ
ਮਿਸਤਰੀ ਹੋਰ ਜਵਾਬ ਦੇ ਗਏ ਸੀ ਸਾਰੇ ਹੈਂ।
ਹਾਂਜੀ ਹਾਂਜੀ।
ਮਿਸਤਰੀ ਦਾ ਬਈ ਹੋਰ ਜਵਾਬ ਦੇ ਗਏ ਸੀ ਮਿਸਤਰੀ। ਕੱਲ ਇਸ ਮਿਸਤਰੀ ਨੇ ਜਿਹੜਾ 80 ਫੁੱਟ ਦਾ ਸ਼ੈੱਡ ਪਾ ਕੇ ਆਇਆ, ਕਿਹੜੇ ਪਿੰਡ ਪਾਇਆ?
ਮਤਲਬ ਪਿੰਡ ਢੈਪੀ ਜੀ।
ਟੈਪੀ ਪਿੰਡ।
ਹਾਂਜੀ।
ਠੀਕ ਆ, ਠੀਕ ਆ। ਤੇ ਉਹ 80 ਫੁੱਟ ਸ਼ੈੱਡ ਤੇ ਜੇ ਲੋਹਾ ਕਿੰਨਾ ਕੁ ਲੱਗ ਗਿਆ?
ਮਤਲਬ ਆਮ ਟਾਟਾ ਦੀ ਸ਼ੀਟ ਲਾਈ ਹੈ ਜੀ ਉੱਤੇ ਹੀ।
ਸਾਰੀ ਟਾਟਾ ਦੀ।
ਹਾਂਜੀ
ਉਹ ਆਪਣੇ ਵਾਂਗੂ ਲਾਇਆ ਉਹਨਾਂ ਨੇ, ਬਬਲ ਸ਼ੀਟ ਵੀ ਲਾਈ ਹੈ।
ਹਾਂਜੀ ਹਾਂਜੀ ਹਾਂਜੀ।
ਬਸ ਬਬਲ ਸ਼ੀਟ ਵੀ ਲਾਈ। ਮਿਸਤਰੀ, ਟੋਟਲ ਖਰਚਾ ਕਿੰਨਾ ਕੁ ਆ ਗਿਆ ਇਹਦੇ ਤੇ?
ਟੋਟਲ ਖਰਚਾ ਹੀ 70,000 ਰੁਪਇਆ ਆ ਗਿਆ ਇੱਥੇ ਆਪਣੇ ਸ਼ੈੱਡ ਤੇ।
ਠੀਕ ਆ। ਸਾਰਾ ਕੱਪੜਾ ਕੁਪੜਾ ਤੇ ਤੁਹਾਡੀ ਲੇਬਰ ਪਾ ਕੇ ਜਿੰਨਾ ਵੀ ਇਹ ਆਪਣਾ ਲੋਹਾ ਲੱਗ ਗਿਆ।
ਹਾਂਜੀ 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 ਹਾਂਜੀ।
ਤੇ ਜਿਹੜੇ ਪਿੱਲਰ ਪੁੱਲਰ ਕਿੰਨੇ ਕੁ ਡੂੰਘੇ ਕੱਢੇ ਦੀ?
ਇਹ ਪਿੱਲਰ 3 ਫੁੱਟ ਡੂੰਘਾ ਗਰਾਊਂਡਿੰਗ ਕੀਤਾ ਜੀ।
ਬਹੁਤ ਹੈਵੀ ਕੰਮ ਕੀਤਾ, ਕੋਈ ਮਾੜਾ ਮੋਟਾ ਨਹੀਂ ਕਿ ਵੀ ਹਨੇਰੀ ਆ ਗਈ ਤੇ ਇਹ ਜਾਂ ਤਰਪਾਲ ਪਾਟ ਜੂਗਾ ਜਾਂ ਇਹ ਮਰੋੜਿਆ ਜਾਊ ਕਿਸੇ ਪਾਸੇ। ਮਰੋੜਨ ਮਰਾੜਨ ਵਾਲਾ ਤਾਂ ਕੰਮ ਨਹੀਂ ਕੀਤਾ ਮਿਸਤਰੀ ਨੇ। ਬੜਾ ਵਧੀਆ ਹੱਥ ਬੜਾ ਸਾਫ਼ ਆ ਮਿਸਤਰੀ ਦਾ, ਜਿਹੜੀ ਮੇਨ ਗੱਲ ਆ। ਕੰਮ ਬਹੁਤ ਆ ਮਿਸਤਰੀ ਕੋਲੇ, ਸਮਾਂ ਬਹੁਤ ਘੱਟ ਆ ਤੇ ਸਾਡੇ ਦਾ ਕੰਮ ਆ ਜਾਂਦਾ, ਅਸੀਂ ਤਾਂ ਫੜ ਫੁੜ ਕੇ ਲੈ ਆਉਨੇ ਆ। ਤੇ ਫੋਨ ਨੰਬਰ ਆਦਾ ਫੇਰ ਇੱਕ ਵਾਰੀ ਮਿਸਤਰੀ ਜੀ ਤੁਸੀਂ ਪਾਓ ਵੀਡੀਓ ਦੇ ਵਿੱਚ।
ਮੇਰਾ 97792 76931 ਜੀ।
ਸੁਖਮੰਦਰ ਸਿੰਘ ਮਿਸਤਰੀ ਆ ਜੀ, ਮੰਦਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ, Kotkapura ਸ਼ਹਿਰ ਆ ਇਹਦਾ। ਤੇ ਟੀਮ ਇਹਦੀ ਆ ਜਿਹੜੀ 4-5 ਬੰਦਿਆਂ ਦੀ ਇਹਦੇ ਨਾਲ ਹੀ ਹੁੰਦੀ ਆ, 24 ਘੰਟੇ ਹਾਜ਼ਰ ਹੀ ਹੁੰਦਾ। ਤੇ ਤਕਰੀਬਨ ਫਰੀਦਕੋਟ, Kotkapura, ਜੈਤੋ ਤਾਈਂ ਦੀ ਇਹਦੀ ਸਪਲਾਈ ਹੈਗੀ ਆ। ਦੂਰ ਵੀ ਜਾਂਦਾ ਪਰ ਸਮਾਂ ਘੱਟ ਆ ਇਹਦੇ ਕੋਲੇ। ਸ਼ੈੱਡ ਪਾਉਣ ਵਾਸਤੇ ਲੋਕ ਬੜੇ ਨੂੰ ਫੋਨ ਵੀ ਆਈ ਜਾਂਦੇ ਆ। ਅੱਜ ਅਸੀਂ ਫੇਰ ਵੀਡੀਓ ਇਹਦੀ ਪਾਤੀ ਆ। ਤੇ ਇਹ ਜਿਹੜੀਆਂ ਆਈਟਮਾਂ ਘਰਾਂ ਦੇ ਮੂਹਰੇ, ਕੋਠੀਆਂ ਦੇ ਮੂਹਰੇ ਬਣਾਉਣ ਵਾਸਤੇ ਬਹੁਤ ਵਧੀਆ ਇਹ ਮਿਸਤਰੀ ਬਣਾ ਕੇ ਦਿੰਦਾ।
ਤੇ ਮਿਸਤਰੀ ਨਾਲ ਵੀ ਤੁਹਾਨੂੰ ਗੱਲਬਾਤ ਕਰਾਤੀ ਆ, ਸੰਪਰਕ ਵੀ ਭਰਾ ਦੇ ਨਾਲ ਕਰ ਸਕਦੇ ਹੋ, ਪੁੱਛ ਸਕਦੇ ਹੋ, ਜਦੋਂ ਟਾਈਮ ਟੂਮ ਲੈ ਸਕਦੇ ਹੋ। ਕੋਈ ਦੇਊਗਾ ਤੁਹਾਨੂੰ ਕੋਈ ਮਹੀਨੇ ਡੇਢ ਮਹੀਨੇ ਦਾ ਟਾਈਮ ਤਾਂ ਦੇ ਸਕਦਾ, ਗਾਂਹ ਠੰਡ ਨੰਗੀ ਤੋਂ ਬਣਾ ਦੂਗਾ। ਬਣਾ ਸਕਦੇ ਹੋ ਮਿਸਤਰੀ?
ਹਾਂਜੀ ਹਾਂਜੀ।
ਹਾਂ, ਬਣਾਊਗਾ, ਮਿਸਤਰੀ ਦਾ ਕਹਿਣਾ ਹੈ ਵੀ ਬਣਾ ਦੂਗਾ। ਤਾਂ ਦੋਸਤੋ, ਬਣੇ ਰਹੋ ਜੇ ਪੇਜ ਨਾਲ ਤੇ YouTube channel ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।